you. Mm -hmm. विधानसभा ਹਲਕਾ ਖੇਮ ਕਰਨ ਦੇ ਅਧੀਨ ਪੈਂਦੇ ਪਿੰਡ ਕਲਸੀਆਂ ਕਲਾਂ ਵਿਖੇ ਕਾਕਚਾਂ ਦੇ ਵਿੱਚ ਬੜੀਆਂ ਗਲੀਆਂ ਨਾਲੀਆਂ ਦੀ ਜ਼ਮੀਨ ਹਕੀਕਤੋਂ ਉਦੋਂ ਕੁਝ ਹੋਰ ਨਿਕਲ ਕੇ ਦਿਖਾਈ ਦਿੱਤੀ ਜਦੋਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੀ ਆਗੂਆਂ ਦੇ ਵੱਲੋਂ ਇਸ ਦਾ ਮੁੱਦਾ ਚੁੱਕਿਆ ਗਿਆ ਤਾਂ ਮਹਿਕਮੇ ਦੇ ਵੱਲੋਂ ਇਸ ਦੀ ਆਣਕੇ ਜਾਂਚ ਕੀਤੀ ਗਈ ਜਾਂਚ ਕਰਨ ਤੋਂ ਬਾਅਦ ਆਏ ਅਧਿਕਾਰੀਆਂ ਨੇ ਕਿਹਾ ਕਿ ਇਸ ਜਾਂਚ ਦੀ ਰਿਪੋਰਟ ਉਨ੍ਹਾਂ ਦੇ ਵੱਲੋਂ ਆਪਣੇ ਉੱਚ ਅਧਿਕਾਰੀਆਂ ਨੂੰ ਦੇਣ ਦੀ ਗੱਲ ਕਹੀ ਜਾ ਰਹੀ ਹੈ ਉਧਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ترਸੀਮ ਸਿੰਘ ਕਲਸੀਆਂ ਅਤੇ ਕਿਸ ਆਨ ਆਗੂ ਸਾਹਿਬ ਸਿੰਘ ਫੋਜੀ ਨੇ ਦੱਸਿਆ ਕਿ ਪਿੰਡ ਦੇ ਵਿੱਚ ਲੱਖਾਂ ਰੁਪਏ ਦੀ ਗ੍ਰਾਂਟ ਆਈ ਹੋਈ ਹੈ ਪਰ ਕਾਗਜ਼ਾਂ ਦੇ ਵਿੱਚ ਸ਼ੋ ਹੋ ਰਹੀ ਹੈ ਜ਼ਮੀਨੀ ਹਕੀਕਤ ਬਿਲਕੁਲ ਹੀ ਉਲਟ ਹੈ ਜੀ ਨਾ ਭਾਈ ਤੁਹਾਡਾ ਮੇਰਾ ਸੈਂਸ ਸੈਂਕੋਸੇ ਕਿਸਾਨ ਸ਼ਰਚ ਕਮੇਟੀ ਪ੍ਰਧਾਨ ਤੇ ਜਿਹੜਾ ਅੱਜ ਮੰਤੀ ਤੁਹਾਡੇ ਵੱਲ ਕਰਵਾਈ ਗਈ ਹੈ ਮਹਿਕਮੇ ਨੂੰ ਸੱਦ ਕੇ ਕੀ ਮਾਮਲਾ ਕੀ ਹੈ ਜੀ ਇਹ ਮਾਮਲਾ ਜੀ ਸਾਡੇ ਪਿੰਡ ਦਾ ਮਾਮਲਾ ਜਿਹੜਾ ਬੜਾ ਗੰਭੀਰ ਜਾ ਰਿਹਾ ਵਾ ਸਾਨੂੰ ਇਹ ਮੰਤੀ ਦੇ ਮਗਰ 9 ਮਹੀਨੇ ਹੋ ਗਏ ਲੱਗਿਆ ਨੂੰ ਅਸੀਂ ਪਿੰਡ ਦਾ ਅਨਸਾਫ਼ ਮੰਗਦੇ ਆਂ ਸਰਕਾਰ ਕੋਲ ਵੀ ਸਾਨੂੰ ਅਨਸਾਫ਼ ਦਿੱਤਾ ਜਾਵੇ ਸਾਡੇ ਪਿੰਡ ਵਿਕਾਸ ਨਹੀਂ ਹੋਇਆ ਜਿੰਨਾ ਸਾਡੇ ਪਿੰਡੇ ਮਟੀਰੀਅਲ ਆ ਚੁੱਕਾ ਹੈ ਹੁਣੇ 3 ਕਰੋੜ ਰੁਪਏ ਦੇ ਲਾਗੇ ਬੰਨੇ ਆ ਚੁੱਕਾ ਤੇ ਅੱਜ ਅਸੀਂ ਕੋਈ ਪੰਚਾਇਤ ਸੈਕਟਰੀ ਸੱਦੇ ਆ ਸਾਦ ਕਿ ਉਹਨਾਂ ਨੇ ਮੰਤੀ ਕਰਵਾਈ ਉਹ ਚੋਂ ਕੁਛ ਵੀ ਨਹੀਂ ਨਿਕਲਿਆ ਵੱਧ ਤੋਂ ਵੱਧ ਵੀ ਜ 2 ਲੱਖ ਦਾ ਕੰਮ ਹੋਇਆ ਸਾਰੇ ਪਿੰਡ ਚ ਅਸੀਂ ਇਹੋ ਇਸੇ ਇਨਸਾਫ਼ ਆਸ ਤੇ ਵੀ ਸਾਡੇ ਪਿੰਡ ਦਾ ਕੋਈ ਵਿਕਾਸ ਹੀ ਨਹੀਂ ਹੈਗਾ ਜ ਗਲੀਆਂ ਨਾਲੀਆਂ ਜਿਹੜੀਆਂ ਟੁੱਟ ਗਿਆ ਪਾਣੀ ਵਿੱਚ ਖੇਰ ਭਰਵਾਇਦੀ ਫਿਰਦੀ ਆ ਤੇ ਅਸੀਂ ਉਹਦੀ ਹਾਲ ਦੀ ਸਰਕਾਰ ਭਵੰਤਮਾਨ ਦੀ ਸਰਕਾਰ ਤੋਂ ਮੰਗ ਕਰਦੇ ਆਂ ਵੀ ਇਹਨੂੰ ਹੁਣ ਧਿਆਨ ਚ ਲਿਆ ਗਏ ਤੇ ਬਿਲਕੁਲ ਮੰਨ ਲੈ ਕੇ ਜਿਹੜਾ ਤਿਆਰ ਕੀਤਾ ਜਾਵੇ ਤੇ ਜਿਹੜਾ ਪਿੰਡ ਦਾ ਜੋ ਬੰਦਾ ਪੈਸਾ ਵਸੂਲ ਕੇ ਦੇ ਪਿੰਡ ਦੇ ਉੱਤੇ ਲੱਗਾ ਜਾ ਲੱਗਦੇ ਮੈਂ ਇੱਕ ਮੈਂ ਅਧਿਕਾਰੀਆਂ ਨੇ ਕੀ ਵਾਅਦਾ ਮੈਂ ਕਹਿੰਦਾ ਮੇਰੇ ਘਟਾਰੀਆਂ ਨੇ ਵਿਸ਼ਵਾਸ ਇਹ ਦਿੱਤਾ ਹੈ ਵੀ ਅਸੀਂ ਆਏ ਆ ਤੇ ਬਾਕੀ ਮਿਲਤੀ ਕਰਕੇ ਲੈ ਚੱਲੇ ਆ ਬਾਕੀ ਹੁਣ ਜਿਹੜਾ ਅਗਲੀ ਕਾਰਵਾਈ ਹੈ ਬੈਜ ਬਣਾ ਕੇ ਤੇ ਬਣਾ ਕੇ ਸਾਰਾ ਖਰਚਾ ਕਿੰਨਾ ਬਣੇ ਕਿੰਨਾ ਨਹੀਂ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਸਰਕਾਰ ਆਉਣ ਕਰਾਉਣ ਕਰਾ ਦਵਾਂਗੇ ਵੀਰ ਜੀ ਤੁਹਾਡਾ ਮੇਰਾ ਨਾਮ ਸਾਹਬ ਸਿੰਘ ਫੌਜੀ ਕੀ ਮਾਮਲਾ ਹੈ ਜਿਹੜਾ ਅੱਜ ਤੁਸੀਂ ਅਧਿਕਾਰੀ ਸਾਡੇ ਸਰ ਮਾਮਲਾ ਇਹ ਆ ਵੀ ਪਿੰਡ ਦੇ ਵਿੱਚ ਸਾਡੇ ਵਿਕਾਸ ਨਹੀਂ ਹੋਇਆ ਮਲਾਜਬ ਮੰਤੀ ਦੇ ਵਿੱਚ ਪਾਇਆ ਗਿਆ ਹੈ ਵੀ ਕੁਛ ਕੁਛ ਟੋਟੇ ਬਣੇ ਆ ਉਹ ਵੀ ਛੋਟੇ ਛੋਟੇ ਬਣੇ ਆ ਪਰ ਜਿੰਨਾ ਖਰਚਾ ਹੈ ਪਿੰਡ ਨੂੰ ਮਤਲਬ ਜਿੰਨੀ ਆਈਆ ਖਰਚਾ ਉਹਨਾਂ ਨਹੀਂ ਲੱਗਾ ਇਹ ਹੁਣ ਅਫਸਰ ਸਾਹਿਬਾਨ ਆਏ ਆ ਉਹ ਲਿਖ ਕੇ ਲੈ ਗਏ ਆ ਹੁਣ ਉਹ ਉਹ ਕਹਿੰਦੇ ਮੈਂ ਇਹ ਰਿਪੋਰਟ ਬਣਾ ਕੇ ਅੱਗੇ ਹੀ ਦਵਾਂਗੇ ਉਹ ਤੋਂ ਬਾਅਦ ਹੁਣ ਦੱਸਿਆ ਜਾਊ ਵੀ ਪਿੰਡ ਦਾ ਖਰਚਾ ਕਿੰਨਾ ਕਿੰਨਾ ਖਰਚਾ ਲੱਗਾ ਏ ਤੇ ਕਿੰਨਾ ਮਲ ਬਜਦਾ ਏ ਤੇ ਕਿੰਨਾ ਆਇਆ ਏ ਹੁਣ ਵਿਭਾਗਾਂ ਦੇ ਅਧਿਕਾਰੀਆਂ ਨੂੰ ਵਿਸ਼ਵਾਸ ਦਵਾਇਆ ਤੁਹਾਨੂੰ ਗਏ ਮਸ਼ਵਾਸਤ ਦਵਾ ਕੇ ਗਏ ਆ ਪਰ ਅੱਗੇ ਹੁਣ ਇਹਨਾਂ ਦੇ ਜਾਣ ਤੋਂ ਬਾਅਦ ਹੀ ਪਤਾ ਲੱਗਣਾ ਹੈ ਹੁਣ ਕੀ ਕਰਦੇ ਸਾਨੂੰ ਉਸ ਤੋਂ ਬਾਅਦ ਹੀ ਇਹਨਾਂ ਦੇ ਮਤਲਬ ਪਹੁੰਚਾਂਗੇ ਮਗਰ ਭਾਈ ਜੜ ਅੱਜ ਭਾਜੀ ਮੇਰਾ ਨਾਮ ਬਲਜਿੰਦਰ ਸਿੰਘ ਕਲਸੀਆ ਕਲਾਂ ਸੰਘਰਸ਼ ਕਮੇਟੀ ਆ ਪ੍ਰਧਾਨ ਦੇ ਨਾਲ ਮੰਨ ਲਓ ਕਿ ਅਸੀਂ ਸਮਰਥਕ ਰੱਖਦੇ ਆ ਕਾਫੀ ਟਾਈਮ ਤੋਂ ਜੇ ਜੀ ਦਾ ਕਰਕੇ ਸਾਡੇ ਸੰਘਰਸ਼ ਕਮੇਟੀ ਦੇ ਬੰਦੇ ਨੇ ਇੱਕ ਆਰਟੀ ਪਾਈ ਸੀ ਕਿ ਜਿਹੜਾ ਸਾਡੇ ਪਿੰਡ ਦੇ ਵਿੱਚ ਵਿਕਾਸ ਹੋਇਆ ਤੇ ਕਾਫੀ ਟਾਈਮ ਤੋਂ ਮੰਨ ਲਓ ਕਿ ਇਸ ਚੀਜ਼ ਦਾ ਅਸੀਂ ਕਲੀਅਰ ਕਰ ਰਹੇ ਹਾਂ ਤੇ ਜੀ ਦਾ ਸਾਨੂੰ ਅੱਜ ਕੁਝ ਨਾ ਕੁਝ ਥੋੜਾ ਬਹੁਤਾ ਚਾਨਣ ਜਰੂਰ ਹੋਇਆ ਹੈ ਕਿ ਸਾਡਾ ਅੱਗੇ ਕੋਈ ਆਸਮੇਦ ਹੈਗੀ ਆ ਕਿ ਸਾਡੀ ਕੋਈ ਗੱਲ ਸੁਣੂਗਾ ਸਾਡੀ ਅੱਜ ਕੋਈ ਮਿੰਤ ਗਿੰਤੀ ਕਰਕੇ ਗਲੀਆਂ ਦੇ ਵਿੱਚੋਂ ਨੋਟ ਕਰਕੇ ਲੈ ਕੇ ਗਏ ਨੇ ਤੇ ਉਹ ਹੁਣ ਜਾ ਕੇ ਸਾਨੂੰ ਇਸ ਚੀਜ਼ ਦਾ ਰਿਜ਼ਲਟ ਕੱਢ ਕੇ ਦੱਸਣਗੇ ਕਿ ਇਹਦਾ ਕੀ ਇੱਥੇ ਖਰਚਾ ਹੋਇਆ ਹੈ ਜਾਂ ਕੀ ਇਹ ਤੇ ਖਰਚਾ ਆਪਣਾ ਦਿਖਾਇਆ ਗਿਆ ਹੈ ਤੇ ਗ੍ਰਾਂਟ ਕਿੰਨੀ ਆਈ ਪਿੰਡ ਦੇ ਵਿੱਚ ਤੇ ਕਿੰਨੀ ਵਰਤੀ ਗਈ ਆ ਤੇ ਉਸ ਸਬੰਧ ਦੇ ਵਿੱਚ ਅਸੀਂ ਜਿਹੜੇ ਅੱਜ ਸਾਡੇ ਪੰਚਾਇਤੀ ਅਫਸਰ ਆਇਆ ਹੀ ਸਾਨੂੰ ਥੋੜਾ ਬੋਧਾ ਵਿਸ਼ਵਾਸ ਜ਼ਰੂਰ ਦੇ ਕੇ ਗਿਆ ਪਰ ਜੋ ਉਸ ਅਸੀਂ ਚਾਹੁੰਦੇ ਆ ਕਿ ਸਾਡਾ ਪੀ ਐਨ ਸੀਰ ਤੋਂ ਅਸੀਂ ਜਿਹੜਾ ਇਹ ਸੰਘਰਸ਼ ਲੰਬਿਆ ਹੈ ਪਰ ਅਜੇ ਤੱਕ ਸਾਡਾ ਇਹ ਮਸਲਾ ਹੱਲ ਜਿਹੜਾ ਨਹੀਂ ਹੋਇਆ ਵੈਲ ਜੀ ਕਾ ਖਾਲਸਾ ਵੈਲ ਜੀ ਕੀ ਪਤ ਗੌਰਮਨਾਰਨ ਜੀ ਸਰ ਤੁਸੀਂ ਅੱਜ ਪਿੰਡ ਕਲਸੀਆਂ ਕਲਾਂ ਵਿਖੇ ਆਏ ਜੀ ਮਿੰਨਤੀ ਤੁਹਾਡੇ ਵੱਲੋਂ ਜਿਹੜੀ ਕੀਤੀ ਗਈ ਆ ਤੇ 21 ਤੁਹਾਡੇ ਸਾਹਮਣੇ ਆਇਆ ਤੇ ਕੀ ਕਹਿਣਾ ਚਾਹਦੇ ਨੇ ਜਿੰਨੇ ਅਸੀਂ ਬੇਨਤੀ ਕੀਤੀ ਉਹਨਾਂ ਦੇ ਕੰਮ ਵੇਖ ਕੇ ਗਏ ਆ ਉਹਨਾਂ ਰਿਕਾਰਡ ਚ ਹੈਗਾ ਜੀ ਤੇ ਉਸ ਤੋਂ ਬਾਅਦ ਅਸੀਂ ਬੇਨਤੀ ਕਰਕੇ ਤੋਂ ਬਾਅਦ ਅਸੀਂ ਇਸ ਜਗ੍ਹਾ ਕੋ ਰਿਪੋਰਟ ਦਵਾਵਾਂਗੇ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕੀ ਬੰਦ ਤੇ ਜਿਹੜੀ ਹੁਣ ਤੁਸੀਂ ਬੇਨਤੀ ਦਿੱਤੀ ਲੋਕਾਂ ਨੇ ਤੁਹਾਨੂੰ ਵਿਖਾਈ ਇਹ ਆਨ ਰਿਕਾਰਡ ਹੈਗੀ ਆ ਕਿ ਇਹ ਬਣਿਆ ਹੋਇਆ ਸਾਰਾ ਕੁਝ ਹਾਂ ਜੀ ਹਾਂ ਜੀ ਹੁਣ ਉੱਥੇ ਮੌਕੇ ਤੇ ਵਿਖਿਆ ਬਣਿਆ ਹੋਇਆ ਸੀ ਅਸੀਂ ਤੂੰ ਪੂਰਾ ਵੇਰਵਾ ਤੁਹਾਨੂੰ ਲਿਖ ਰਹੇ ਆਂ ਸੀ ਨਹੀਂ ਉੱਥੇ ਮੌਕੇ ਤੇ ਬਣਿਆ ਪਾਇਆ ਗਿਆ ਜੀ ਹਾਂ ਜੀ ਜਿਹੜੀ ਲਿਖਿਆ ਅਸੀਂ ਬੇਨਤੀ ਕੀਤੀ ਉਹ ਮੌਕੇ ਤੇ ਦੇ ਉਹ ਹੀ ਕੀਤੀ ਹੈ ਲਿਖੀ ਉਹ ਬਣੀ ਹੋਈ ਹੈ ਬੇਨਤੀ ਕੀਤੀ ਹੋਈ ਹੈ ਪਰ ਮੌ ਭਾਈ ਜਿਹੜੀ ਅਸੀਂ ਮੰਗਤੀ ਕੀਤੀ ਹੈ ਨਾ ਉਹ ਜਿਹੜੀ ਅਸੀਂ ਰੋਡ ਬਣੀ ਹੋਈ ਹੈ ਉਸੇ ਚੀਜ਼ ਦੀ ਮੰਗਤੀ ਕੀਤੀ ਹੈ ਲਈ ਠੀਕ ਉਹ ਪਾਈ ਗਈ ਹੈ ਬਣੀ ਪਾਈ ਗਈ ਹੈ ਹਾਂ ਜੀ ਜੀ ਬਣੀ ਪਾਈ ਹੈ ਜੀ ਸਰ ਡਰ ਕਰਦੀ ਅਸੀਂ ਬੇਰਵਾ ਲਿਖ ਰਹੇ ਜੀ ਅਜੇ ਮੈਂ ਕੋਈ ਵੇਰਵਾ ਦੱਸੋ ਨਾ ਤੁਸੀਂ ਬੇਨਤੀ ਮਾਰ ਕੇ ਆਏ ਜੀ ਤੁਸੀਂ ਆਂਦੇ ਕਿ ਆਨ ਆਨ ਰਿਕਾਰਡ ਸਾਰਾ ਕੁਝ ਹੈ ਨਹੀਂ ਭਾਈ ਰਿਜ਼ਲਟ ਕਿਵੇਂ ਦੇਣਾ ਤੁਹਾਨੂੰ ਡਿਸੀਜ ਨਹੀਂ ਕਰ ਸਕਦੇ ਅਸੀਂ ਰਿਪੋਰਟ ਬਣਾ ਕੇ ਦੇਣੀ ਹੁੰਦੀ ਭਾਈ ਸਰ ਆਨ ਡਿਊਟੀ ਤੁਸੀਂ ਅਫਸਰ ਜੇ ਮੌਕੇ ਦੇ ਹਾਂਜੀ ਹਾਂਜੀ ਤੁਸੀਂ ਦੱਸਣਾ ਸਾਰਾ ਕੁਝ ਨਹੀਂ ਅਸੀਂ ਨਹੀਂ ਦੱਸ ਸਕਦੇ ਭਾਈ ਇਹ ਮਾਣਤ ਕਰਨਾ ਸਾਡੇ ਰਿਪੋਰਟ ਕੰਮ ਬਣਾਣਾ ਰਿਪੋਰਟ ਬਣਾਣਾ ਅਜਿਨੇ ਸਾਨੂੰ ਭੇਜਿਆ ਹੈ ਅਸੀਂ ਰਿਪੋਰਟ ਬਣਾ ਕੇ ਉਹਨਾਂ ਨੂੰ ਦੇਣੀ ਹੈ ਬਸ ਅਸੀਂ ਆ ਨਹੀਂ ਕੈਸ ਰਹੀ ਕਿ ਇਹ ਜੋ ਹੈ ਉਹ ਹੈ ਠੀਕ ਹੈ